ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਅੱਜ ਵੀਰ ਆਪਣੇ ਕੋਲੇ ਬਹੁਤ ਸਾਰੇ ਟਰੈਕਟਰ, ਤੂੜੀ ਵਾਲੀਆਂ ਕੰਬਾਈਨਾਂ ਤੇ ਗੱਡੀਆਂ ਦੀ ਅਲੱਗ-ਅਲੱਗ ਤੁਹਾਡੇ ਲਈ ਅਸੀਂ ਐਡ ਲੈ ਕੇ ਆਏ ਹਾਂ ਤੇ ਸਾਰਿਆਂ ਬਾਰੇ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਜੀ swaraj 735 FE tract ਹੈ ਜੀ, 1999 ਮਾਡਲ ਹੈ ਜੀ, 1,90,000 ਰੁਪਇਆ ਪ੍ਰਾਈਸ ਹੈ ਜੀ ਇਹਦਾ, ਡਿਮਾਂਡ ਰੱਖੀ ਹੈ ਵੀਰ ਨੇ। ਤੇ ਇਹ ਵੀਰ ਲਾਸਟ ਪ੍ਰਾਈਸ ਨਹੀਂ ਹੁੰਦਾ, ਰੇਟ ਉੱਪਰ ਨੀਚੇ ਹੋ ਜਾਂਦਾ, ਤੁਸੀਂ ਮੌਕੇ ਤੇ ਕਰ ਸਕਦੇ ਹੋ ਜੀ। ਮੋਗਾ ਵੀਰ ਦਾ ਏਰੀਆ ਜੀ। ਪਿਛਲੇ ਟਾਇਰ ਵੀਰ ਜੀ ਦੇ 85% ਟਾਇਰਾਂ ਦੀ ਕੰਡੀਸ਼ਨ ਪਈ ਹੈ, ਅਗਲੇ ਟਾਇਰ ਨਹੀਂ ਹੁੰਦੇ ਵੀਰ, ਇਹ ਪਿਛਲੇ ਟਾਇਰਾਂ ਦੀ ਕੰਡੀਸ਼ਨ ਦੱਸੀ ਜਾਂਦੀ ਹੈ ਵੀਡੀਓ ਦੇ ਵਿੱਚ। 85% ਦੇ ਪਿਛਲੇ ਟਾਇਰ ਪਏ ਨੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 9501060939 ਵੀਰ ਦਾ ਨੰਬਰ ਹੈ, ਜਿਹਦੇ ਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਇੰਜਨ, ਗੇਅਰ, ਪੰਪ ਸਾਰਾ ਕੁਝ ਓਕੇ ਵੀਰ ਜੀ। ਜਿਹੜਾ ਤੁਸੀਂ ਕਲਰ ਦੇਖ ਰਹੇ ਹੋ ਵੀਰ ਜੀ, ਨਾਲ ਦਾ ਰੰਗ ਹੈ ਇਹ। swaraj 735 FE tract ਹੈ ਜੀ, 1999 ਮਾਡਲ, 1,90,000 ਰੁਪਏ ਦੀ ਡਿਮਾਂਡ ਵੀਰ ਦੀ, ਮੋਗਾ ਏਰੀਆ, 85% ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਤੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੇ ਚੈਨਲ ਨੇ 5 ਲੱਖ ਵਿਊ ਕੰਪਲੀਟ ਕਰ ਲਿਆ ਜੀ, ਆਪਣੇ ਚੈਨਲ ਤੇ 5 ਲੱਖ ਵਿਊ ਆ ਗਿਆ ਵੀਰ ਜੀ, ਤੇ ਸਾਰਾ ਕੁਝ ਤੁਹਾਡੇ ਸਦਕੇ ਹੈ ਜੀ। ਤੇ ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ। ਤੇ ਜਿਹੜੇ ਮੇਰੇ ਵੀਰਾਂ ਕੋਲੇ ਚੈਨਲ ਦੇ ਮੈਸੇਜ ਨਹੀਂ ਜਾਂਦੇ ਵੀਡੀਓ ਦੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊ ਜੀ, ਉਹਨੂੰ ਦੱਬ ਕੇ ਤੇ ਨਾਲ ਹੀ ਇੱਕ ਘੰਟੀ ਦਾ ਬਟਨ ਨਿਕਲੂ, ਉਹਨੂੰ ਦੱਬ ਲਿਓ। ਉਦੋਂ ਬਾਅਦ ਅਸੀਂ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ ਤੇ ਨਾਲ ਦੀ ਨਾਲ ਤੁਹਾਡੇ ਮੋਬਾਈਲ ਤੇ ਸਾਡੀ ਵੀਡੀਓ ਦਾ ਮੈਸੇਜ ਚਲਿਆ ਜਾਇਆ ਕਰੂਗਾ ਤੇ ਤੁਸੀਂ ਸਾਰੀਆਂ ਵੀਡੀਓ ਸਾਡੀਆਂ ਦੇਖ ਸਕੋਗੇ, ਕੋਈ ਵੀਡੀਓ ਵੀ ਤੁਸੀਂ ਮਿਸ ਨਹੀਂ ਕਰੋਗੇ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰ ਸਾਡੇ ਚੈਨਲ ਨਾਲ ਜੁੜ ਸਕਣ ਤੇ ਉਹ ਫਾਇਦਾ ਚੱਕ ਸਕਣ ਇਸ ਟਰੈਕਟਰ ਮੰਡੀ ਦਾ। ਅੱਗੇ ਤੁਸੀਂ ਦੇਖ ਲਓ ਵੀਰ ਜੀ ਟਰਾਲੀ, ਇਹ 13x7 ਦੀ ਟਰਾਲੀ ਹੈ ਵੀਰ ਜੀ, ਬਿੱਡ ਲੱਗੇ ਹੋਏ ਨੇ ਤੇ ਨਿਊ ਮਾਡਲ ਹੈ ਵੀਰ ਜੀ। 1,20,000 ਰੁਪਏ ਦੀ ਡਿਮਾਂਡ ਹੈ ਵੀਰ ਦੀ। ਮੋਹਾਲੀ ਵੀਰ ਇਹਨਾਂ ਦਾ ਏਰੀਆ ਹੈ, 50% ਟਾਇਰ ਪਏ ਨੇ ਵੀਰ, ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਜੇਕਰ ਤੁਸੀਂ ਇਹ ਟਰਾਲੀ ਖਰੀਦਣਾ ਚਾਹੁੰਦੇ ਹੋ ਜੀ, ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਆ ਰਿਹਾ ਜੀ, 7696363241। 50% ਟਾਇਰਾਂ ਦੀ ਕੰਡੀਸ਼ਨ ਹੈ ਜੀ, ਮੋਹਾਲੀ ਏਰੀਆ ਹੈ ਤੇ ਟਰਾਲੀ ਤੁਹਾਡੇ ਸਾਹਮਣੇ ਹੈ ਜੀ। ਬਹੁਤ ਵਧੀਆ ਕੰਡੀਸ਼ਨ ਦੀ ਟਰਾਲੀ ਤੇ ਮੇਰੇ ਵੀਰ ਤੁਸੀਂ ਖਰੀਦ ਸਕਦੇ ਹੋ ਜੀ ਇਹ ਨੰਬਰ ਤੇ। ਅੱਗੇ ਦੇਖ ਲਓ ਵੀਰ ਜੀ ਤੂੜੀ ਵਾਲੀ ਮਸ਼ੀਨ, 2016 ਮਾਡਲ ਹੈ, 1,60,000 ਰੁਪਏ ਦੀ ਡਿਮਾਂਡ ਹੈ ਜੀ। ਵਿਸ਼ਵਕਰਮਾ 741 ਤੂੜੀ ਵਾਲੀ ਮਸ਼ੀਨ ਹੈ ਜੀ, ਪਟਿਆਲਾ ਵੀਰ ਦਾ ਏਰੀਆ ਹੈ, 80% ਵੀਰ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਜੀ 94177 86727, 94177 86727 ਵੀਰ ਦਾ ਨੰਬਰ ਹੈ ਜੀ। ਤੂੜੀ ਵਾਲਾ ਰੀਪਰ, ਕਈ ਥਾਵਾਂ ਤੇ ਤੂੜੀ ਵਾਲੀ ਮਸ਼ੀਨ ਵੀ ਕਹਿੰਦੇ ਆ ਜੀ। ਵਿਸ਼ਵਕਰਮਾ 741 ਮਾਡਲ ਹੈ ਜੀ, 2016 ਮਾਡਲ ਹੈ ਜੀ। 2016 ਮਾਡਲ ਹੋਣ ਦੇ ਬਾਵਜੂਦ ਬਹੁਤ ਵਧੀਆ ਪਈ ਹੈ ਵੀਰ ਕੰਡੀਸ਼ਨ, ਤੁਸੀਂ ਦੇਖ ਲਓ A1 condition ਦੀ ਇਹ ਕੰਬਾਈਨ ਪਈ ਹੈ ਜੀ।
1,60,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਜੀ। ਰੇਟ ਉੱਪਰ ਨੀਚੇ ਹੋ ਜਾਂਦਾ ਜੀ, ਇਹ ਲਾਸਟ ਰੇਟ ਨਹੀਂ ਹੁੰਦਾ ਤੇ ਤੁਸੀਂ ਮੌਕੇ ਤੇ ਵੀਰ ਨਾਲ ਕੰਟੈਕਟ ਕਰਕੇ ਰੇਟ ਘੱਟ ਵੱਧ ਹੋ ਜਾਂਦਾ ਤੇ ਉਹ ਪੁੱਛ ਸਕਦੇ ਹੋ। ਪਟਿਆਲਾ ਵੀਰ ਇਹਨਾਂ ਦਾ ਏਰੀਆ ਹੈ। 80% ਵੀਰ ਇਹਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਤੇ ਜੀ, ਤੁਸੀਂ ਕਾਲ ਕਰਕੇ ਤੇ ਇਹ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕੋਈ ਆਪਣੀ ਟਰੈਕਟਰ, ਟਰਾਲੀ, ਕਿਸੇ ਹੋਰ ਖੇਤੀ ਦੇ ਸੰਦ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ ਬਿਲਕੁਲ ਫ੍ਰੀ, ਤਾਂ ਉਹਦੇ ਲਈ ਤੁਸੀਂ 5 ਤੋਂ 7 ਫੋਟੋਆਂ ਜੀ ਆਪਣੀ ਮਸ਼ੀਨਰੀ ਦੀਆਂ ਖਿੱਚਣੀਆਂ ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਆ ਰਹੀ ਹੈ, ਯਾਨੀ ਕਿ tractor model, price, area, tyre ਤੇ ਇੱਕ ਮੋਬਾਈਲ ਨੰਬਰ, ਇਹ ਸਾਰਾ ਕੁਝ ਭਰ ਕੇ ਤੁਸੀਂ ਸਾਡੇ WhatsApp number ਤੇ ਸੈਂਡ ਕਰ ਦਿਓ ਜੀ। ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿਆਂਗੇ ਜੀ। ਸਾਡੇ ਕੋਲ ਐਡਾਂ ਘੱਟ ਹੋਈਆਂ ਤਾਂ ਉਸੇ ਦਿਨ ਹੀ ਤੁਹਾਡੀ ਐਡ ਲੱਗ ਜਾਣੀ ਹੈ। ਜੇਕਰ ਸਾਡੇ ਕੋਲੇ ਪਹਿਲਾਂ ਕਾਫੀ ਟਰੈਕਟਰ ਹੋਏ ਤਾਂ ਤੁਹਾਡੀ ਐਡ ਅਗਲੇ ਦਿਨ ਸਾਡੇ YouTube channel ਤੇ ਚੜ੍ਹ ਜੂਗੀ ਜੀ। ਸਭ ਕੁਝ ਫ੍ਰੀ ਹੈ ਵੀਰ ਜੀ, ਤੁਸੀਂ ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ, ਤੁਹਾਡਾ ਆਪਦਾ ਨੰਬਰ ਦਿੱਤਾ ਜਾਊਗਾ, ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਲੈਤਾ ਜਾਂਦਾ ਵੀਰ ਜੀ ਐਡ ਪਾਉਣ ਦੇ ਲਈ, ਤੇ ਜਾਂ ਕਿਸੇ ਟਰੈਕਟਰ ਦੇ ਸੇਲ ਹੋਣ ਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਲੈਤਾ ਜਾਂਦਾ। ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ, John Deere 5103S tractor ਹੈ ਵੀਰ, ਇਹ 2005 ਮਾਡਲ ਹੈ ਤੇ 2 ਲੱਖ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ। John Deere 5103S model ਹੈ ਵੀਰ ਟਰੈਕਟਰ ਦਾ, ਇਹ 2005 ਤੇ 2 ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ। ਏਰੀਆ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ। ਵੀਰ ਨੂੰ WhatsApp ਘੱਟ ਚਲਾਉਣਾ ਆਉਂਦਾ ਸੀ, ਇਸ ਕਰਕੇ ਏਰੀਆ ਉਹਨਾਂ ਨੇ ਲਿਖ ਕੇ ਨਹੀਂ ਭੇਜਿਆ ਤੇ ਆਹ ਬੋਲ ਕੇ ਉਹਨਾਂ ਨੇ ਡਿਟੇਲ ਦੱਸ ਦਿੱਤੀ ਸੀਗੀ। 60% ਪਿਛਲੇ ਟਾਇਰ ਪਏ ਨੇ, ਅੱਧੇ ਕੁ ਤੋਂ ਥੋੜ੍ਹੇ ਜਿਹੇ ਘੱਟ ਅਗਲੇ ਟਾਇਰ ਨੇ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਜੀ 90681 61 ਪੂਰਾ 100 ਵੀਰ ਦਾ ਨੰਬਰ ਹੈ ਜੀ, 90681 61 ਉਦੋਂ ਬਾਅਦ ਪੂਰਾ 100 ਇਹਨਾਂ ਦਾ ਨੰਬਰ ਹੈ ਵੀਰ ਦਾ, ਜਿਹੜਾ ਕਿ ਥੱਲੇ ਖੱਟੇ ਅੱਖਰਾਂ ਦੇ ਵਿੱਚ ਦਿਖਾਈ ਦੇ ਰਿਹਾ ਜੀ। ਇੱਥੇ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਵੀਰ ਮੈਨੂੰ ਐਡ ਭੇਜਦੇ ਨੇ, ਉਹਨਾਂ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਐਡ ਭੇਜਣ ਤੋਂ ਪਹਿਲਾਂ ਆਪਦੇ ਘਰ ਰਾਏ ਜ਼ਰੂਰ ਕਰ ਲਓ ਵੀ ਅਸੀਂ ਇਹ ਸੰਦ ਵੇਚਣਾ। ਕਈ ਵਾਰੀ ਬੱਚੇ ਫੋਟੋਆਂ ਖਿੱਚ ਕੇ ਭੇਜ ਦਿੰਦੇ ਨੇ ਤੇ ਮਾਪੇ ਰਾਜੀ ਨਹੀਂ ਹੁੰਦੇ ਐਡ ਟਰੈਕਟਰ ਸੇਲ ਕਰਨ ਦੇ ਵਿੱਚ, ਤਾਂ ਕਰਕੇ ਬਾਅਦ ਵਿੱਚ ਕਾਫੀ ਸਮੱਸਿਆ ਆ ਜਾਂਦੀ ਹੈ। ਤੇ ਜਿਹੜਾ ਤੁਸੀਂ ਰੇਟ ਪਵਾਉਣੇ ਹੁੰਦੇ ਹੋ, ਜਾਣਕਾਰੀ ਦਿੰਦੇ ਹੋ ਜਿੰਨੀ ਵੀ, ਉਹ ਵੀ ਵੀਰ ਜੀ ਪੂਰੀਆਂ ਤਸੱਲੀ ਕਰਕੇ ਲਿਖਾਇਆ ਕਰੋ, ਕਿਉਂਕਿ ਇੱਕ ਵਾਰੀ ਐਡ ਚੜ੍ਹਨ ਤੋਂ ਬਾਅਦ ਕੋਈ ਵੀ ਚੀਜ਼ ਬਦਲੀ ਨਹੀਂ ਜਾਊਗੀ। ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ, ਉਹ ਬਦਲੀ ਜਾ ਹੀ ਨਹੀਂ ਸਕਦੀ। ਇਸ ਕਰਕੇ ਇੱਕ ਵਾਰੀ ਵੀਡੀਓ ਪੈ ਜਾਂਦੀ ਹੈ, ਉਹ ਨਹੀਂ ਬਦਲੀ ਜਾਊਗੀ। ਤੁਸੀਂ ਇੱਕ ਵਾਰੀ ਹੀ ਪੂਰੀ ਉਹਦੀ ਜਾਂਚ ਕਰਕੇ ਪੂਰੀਆਂ ਤਸੱਲੀ ਨਾਲ ਸਾਨੂੰ ਜਾਣਕਾਰੀ ਦੇਣੀ ਹੈ ਜੀ। ਐਡ ਲਾਉਣ ਤੋਂ ਪਹਿਲਾਂ ਵੀ ਤੁਹਾਨੂੰ ਅਸੀਂ ਇੱਕ ਫੋਨ ਕਰਦੇ ਹੁੰਦੇ ਹਾਂ ਤੇ ਉਹ ਫੋਨ ਤੱਕ ਹੀ ਅਸੀਂ ਵੀਡੀਓ ਚੇਂਜ ਕਰ ਸਕਦੇ ਹਾਂ ਜੀ, ਉਦੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਚੇਂਜ ਨਹੀਂ ਕੀਤੀ ਜਾਵੇਗੀ। ਤੂੜੀ ਵਾਲੀ ਮਸ਼ੀਨ ਦੇਖ ਰਹੇ ਹੋ ਵੀਰ ਜੀ, KSA ਦੀ ਮਸ਼ੀਨ ਹੈ ਵੀਰ, 756 DB model ਹੈ ਤੇ ਮਾਡਲ ਵੀਰ ਨੇ ਦੱਸਿਆ ਨਹੀਂ ਹੋਇਆ ਜੀ, ਮਾਡਲ ਤੁਸੀਂ ਫੋਨ ਦੇ ਉੱਪਰ ਕਨਫਰਮ ਕਰ ਸਕਦੇ ਹੋ ਜੀ। 90,000 ਰੁਪਏ ਦੀ ਡਿਮਾਂਡ ਹੈ ਵੀਰ ਦੀ। ਮਾਨਸਾ ਵੀਰ ਦਾ ਏਰੀਆ ਹੈ, 65% ਵੀਰ ਟਾਇਰ ਪਏ ਨੇ।
90,000 ਪ੍ਰਾਈਜ਼ ਦੀ ਡਿਮਾਂਡ ਹੈ ਵੀਰ, ਲਾਸਟ ਰੇਟ ਨਹੀਂ ਹੁੰਦਾ, ਰੇਟ ਉੱਪਰ ਨੀਚੇ ਹੋ ਜਾਂਦਾ ਜੀ। 65% ਟਾਇਰ ਪਏ ਹੈ ਜੀ। 98783 ਤੇ 13491 ਵੀਰ ਦਾ ਨੰਬਰ ਹੈ ਜੀ। 98783 13491 ਵੀਰ ਦਾ ਨੰਬਰ ਹੈ, ਜਿਹਦੇ ਤੇ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋ। 65% ਟਾਇਰ ਪਏ ਜੀ, ਮਾਨਸਾ ਪੰਜਾਬ ਏਰੀਆ ਹੈ। 90,000 ਰੁਪਏ ਦੀ ਡਿਮਾਂਡ ਹੈ ਜੀ। ਤੂੜੀ ਵਾਲੀ ਮਸ਼ੀਨ KSA 756 DV model ਹੈ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਿਸ ਤਰ੍ਹਾਂ ਦੀਆਂ ਐਡਾਂ ਤੁਸੀਂ ਸਾਡੇ YouTube channel ਤੇ ਦੇਖਣਾ ਚਾਹੁੰਦੇ ਹੋ ਜੀ। ਜੇਕਰ ਕਿਸੇ ਸੰਦ ਦੀ ਵੀਰ ਨੂੰ ਲੋੜ ਹੈ ਜੀ, ਤੁਸੀਂ ਉਹ ਦੱਸ ਸਕਦੇ ਹੋ, ਅਸੀਂ ਵੀਡੀਓ ਵਿੱਚ ਉਹਦੇ ਬਾਰੇ ਬੋਲ ਕੇ ਕਿਸਾਨ ਵੀਰਾਂ ਤੋਂ ਐਡਾਂ ਮੰਗਵਾ ਵੀ ਸਕਦੇ ਹਾਂ। ਜੇ ਕਿਸੇ ਨੂੰ ਸਪੈਸ਼ਲ ਕੋਈ ਚੀਜ਼ ਚਾਹੀਦੀ ਹੈ, ਉਹਦੇ ਲਈ ਵੀ ਤੁਸੀਂ ਕਮੈਂਟ ਕਰ ਸਕਦੇ ਹੋ, ਪਰ ਉਹਦੇ ਲਈ ਮੈਸੇਜ ਨਾ ਕਰਿਆ ਕਰੋ ਵੀਰ। ਮੇਰੇ WhatsApp ਦੇ ਉੱਤੇ ਮੈਸੇਜ ਕਰਦੇ ਰਹਿੰਦੇ ਨੇ ਬਹੁਤ ਸਾਰੇ, ਮੈਸੇਜ WhatsApp ਦੇ ਉੱਤੇ ਨਹੀਂ ਕਰਨਾ ਜੀ, ਕਮੈਂਟ ਬਾਕਸ ਵੀਡੀਓ ਦੇ ਥੱਲੇ ਕਮੈਂਟ ਕਰ ਸਕਦੇ ਹੋ ਤੁਸੀਂ। ਕੋਈ ਵੀ ਤੁਹਾਡਾ ਕੁਐਸਚਨ ਹੈ, ਕੋਈ ਵੀ ਸਵਾਲ ਪੁੱਛਣਾ ਜਾਂ ਕੋਈ ਵੀ ਐਡ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਉਹਦੇ ਬਾਰੇ ਤੁਸੀਂ ਥੱਲੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਨਾ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਥੱਲੇ ਇੱਕ ਤੀਰ ਜਿਹੇ ਦਾ ਨਿਸ਼ਾਨ ਬਣਿਆ ਹੋਊ ਜੀ, ਉਹਨੂੰ ਦੱਬ ਕੇ ਸਾਡੀ ਵੀਡੀਓ ਤੁਸੀਂ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ ਤੇ ਇਹਦੇ ਨਾਲ ਸਾਡੀ ਬਹੁਤ ਹੈਲਪ ਹੋ ਜਾਂਦੀ ਹੈ ਜੀ। ਕਿਸਾਨ ਵੀਰਾਂ ਦੇ ਟਰੈਕਟਰ ਜਲਦੀ ਤੋਂ ਜਲਦੀ ਸੇਲ ਹੋ ਜਾਂਦੇ ਆ ਤੇ ਤੁਹਾਨੂੰ ਨਵੀਆਂ ਨਵੀਆਂ ਐਡਾਂ ਵੀ ਦੇਖਣ ਨੂੰ ਮਿਲਦੀਆਂ ਨੇ। ਅੱਗੇ ਜਿਹੜਾ ਵੀਰ ਜੀ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹ ਹੈਗਾ ਜੀ ਫੋਰਡ 3600। ਫੋਰਡ 3600 ਟਰੈਕਟਰ ਹੈ ਵੀਰ, ਇਹ 1983 ਮਾਡਲ ਹੈ ਵੀਰ ਦਾ। 1 ਲੱਖ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ ਤੇ ਰੇਟ ਇਹਦਾ ਉੱਪਰ ਨੀਚੇ ਹੋ ਜੂਗਾ ਵੀਰ, ਇਹ ਫਾਈਨਲ ਰੇਟ ਨਹੀਂ ਹੈਗਾ। ਬਰਨਾਲਾ ਵੀਰ ਦਾ ਏਰੀਆ ਦੱਸਿਆ। 35% ਵੀਰ ਇਹਦੇ ਪਿਛਲੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਅਗਲੇ ਟਾਇਰ ਵੀਰ ਅੱਧੇ ਨੇ। 94633 ਤੇ 53021 ਵੀਰ ਦਾ ਨੰਬਰ ਹੈ ਜੀ। 94633 53021 ਵੀਰ ਦਾ ਨੰਬਰ ਹੈ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਬਰਨਾਲਾ ਵੀਰ ਦਾ ਏਰੀਆ ਜੀ, ਬਰਨਾਲਾ ਪੰਜਾਬ। 35% ਟਾਇਰਾਂ ਦੀ ਕੰਡੀਸ਼ਨ ਹੈ, ਪੰਜਾਬ ਨੰਬਰੀ ਟਰੈਕਟਰ ਹੈ ਜੀ। 1 ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ। 1983 ਮਾਡਲ ਹੈ ਜੀ, ਫੋਰਡ 3600 ਟਰੈਕਟਰ ਤੁਸੀਂ ਦੇਖ ਹੀ ਰਹੇ ਹੋ ਜੀ। ਕੰਡੀਸ਼ਨ, ਇੰਜਨ, ਗੇਅਰ, ਪੰਪ ਸਾਰੇ ਕਾਸੇ ਦਾ ਵੀਰ ਜੀ ਪ੍ਰੋਪਰ ਕੰਮ ਹੋਇਆ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਆਪਣੇ ਚੈਨਲ ਤੇ ਜਿੰਨੇ ਹੀ ਟਰੈਕਟਰ ਦਿਖਾਏ ਜਾਂਦੇ ਨੇ ਵੀਰ, ਉਹਨਾਂ ਦੇ ਕਾਗਜ਼ ਵਗੈਰਾ ਦੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ। ਤੇ ਅਸੀਂ ਸਪੈਸ਼ਲ ਉਹੀ ਟਰੈਕਟਰ ਤੁਹਾਡੇ ਲਈ ਲੈ ਕੇ ਆਈਦੇ ਨੇ ਜਿਨ੍ਹਾਂ ਦੀ ਕਾਗਜ਼ ਵਗੈਰਾ 'ਚ ਕੋਈ ਸਮੱਸਿਆ ਨਹੀਂ ਹੁੰਦੀ, ਟਰੈਕਟਰਾਂ ਵਿੱਚ ਕੋਈ ਸਮੱਸਿਆ ਨਹੀਂ ਹੁੰਦੀ ਵੀਰ ਜੀ, ਸਾਰਾ ਸਮਾਨ ਜੈਨੂਅਨ ਹੁੰਦਾ। ਤੇ ਇਹ ਲੋਕਲ ਕਿਸਾਨਾਂ ਦੇ ਘਰੇ ਖੜੇ ਹੋਏ ਟਰੈਕਟਰ ਹੁੰਦੇ ਨੇ ਵੀਰ, ਜਿਹੜੇ ਬਹੁਤ ਵਧੀਆ ਚਾਲੂ ਹਾਲਤ 'ਚ ਕਿਸਾਨ ਵੀਰ ਜਿਹਦੇ ਨਾਲ ਵਾਹੀ ਕਰ ਰਹੇ ਹੁੰਦੇ ਨੇ, ਉਹੀ ਟਰੈਕਟਰ ਹੁੰਦੇ ਆ। ਜੇਕਰ ਕੋਈ ਡੀਲਰ ਵਾਲਾ ਟਰੈਕਟਰ ਪਾਇਆ ਜਾਂਦਾ ਤਾਂ ਉਹਦੇ ਉੱਤੇ ਸਪੈਸ਼ਲ ਦੱਸਿਆ ਜਾਂਦਾ ਹੈ ਕਿ ਇਹ ਡੀਲਰ ਵੀਰ ਦਾ ਟਰੈਕਟਰ ਹੈ ਜੀ। ਸਾਰੇ ਹੀ ਟਰੈਕਟਰ ਕਿਸਾਨ ਵੀਰਾਂ ਦੇ ਵਾਹੀ ਵਾਲੇ ਲੋਕਲ ਘਰੇ ਖੜੇ ਹੋਏ ਟਰੈਕਟਰਾਂ ਦੀ ਐਡ ਤੁਹਾਡੇ ਲਈ ਅਸੀਂ ਲੈ ਕੇ ਆਉਂਦੇ ਹਾਂ ਜੀ। ਅੱਗੇ ਤੁਸੀਂ ਜਿਹੜਾ ਵੀ ਟਰੈਕਟਰ ਦੇਖ ਰਹੇ ਹੋ, ਇਹ ਹੈਗਾ ਜੀ ਫਾਰਮ 60, 1999 ਮਾਡਲ ਹੈ ਵੀਰ ਜੀ, ਓਲਡ ਟਰੈਕਟਰ ਹੈ ਜੀ ਪੂਰਾ। Farmtrac 60, 1,80,000 ਪ੍ਰਾਈਜ਼ ਮੰਗਿਆ ਵੀਰ ਨੇ। ਅਨੂਪਗੜ੍ਹ ਵੀਰ ਇਹਦਾ ਏਰੀਆ ਟਰੈਕਟਰ ਦਾ ਜਿੱਥੇ ਖੜਾ ਇਹ, ਅਨੂਪਗੜ੍ਹ ਦੇ ਲਾਗੇ ਤਾਗੇ ਕੋਈ ਤੁਹਾਨੂੰ ਇਹ ਟਰੈਕਟਰ ਦੇਖਣ ਨੂੰ ਮਿਲ ਜੂਗਾ। ਇਹ ਏਰੀਆ ਦੱਸ ਦਿੰਦੇ ਵੀਰ ਜੀ ਇਹਦੇ ਲਾਗੇ ਤਾਗੇ, ਜਿੱਦਾਂ ਬਰਨਾਲਾ, ਮਾਨਸਾ, ਅਨੂਪਗੜ੍ਹ ਇਹ ਏਰੀਆ ਹੁੰਦਾ ਸੀ। ਵੱਡਾ ਸ਼ਹਿਰ ਪੁੱਛ ਕੇ ਪਾ ਦਈਦਾ ਵੀਡੀਓ ਦੇ ਵਿੱਚ, ਉਹਦੇ ਲਾਗੇ ਤਾਗੇ ਹੁੰਦਾ, ਤੁਸੀਂ ਫੋਨ ਤੇ ਪੁੱਛ ਸਕਦੇ ਹੋ।
45% ਵੀਰ ਦੇ ਟਾਇਰ ਪਏ ਨੇ। 83020 28128, 83020 28128 ਵੀਰ ਦਾ ਨੰਬਰ ਹੈ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। Farmtrac 60, 1999 model, 1,80,000 price, Anupgarh area, 45% tyre ਨੇ ਜੀ। ਕਿਸਾਨ ਵੀਰ ਦਾ ਨੰਬਰ ਖੱਟੇ ਅੱਖਰਾਂ ਚਾਹੀਦਾ ਜੀ। ਜੇਕਰ ਤੁਸੀਂ ਵੀ ਸਾਡੇ YouTube channel ਤੇ ਐਡ ਕਰਾਉਣਾ ਚਾਹੁੰਦੇ ਹੋ ਜੀ, ਐਡ ਕਰਵਾਉਣ ਲਈ WhatsApp number ਸਾਡਾ ਇੱਕ ਵਾਰੀ ਫਿਰ ਤੋਂ ਸਾਰੇ ਵੀਰ ਨੋਟ ਕਰ ਲੈਣ ਜੀ, 88376 ਤੇ 65987, 88376 65987 ਸਾਡਾ WhatsApp number ਹੈ, ਜਿਹੜਾ ਬਾਰ-ਬਾਰ ਚਿੱਟੇ ਅੱਖਰਾਂ ਦੇ ਵਿੱਚ ਸਕਰੀਨ ਦੇ ਉੱਪਰ ਵੀ ਆ ਰਿਹਾ ਜੀ। ਕਮੈਂਟ, ਲਾਈਕ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਜਦੋਂ ਕੋਈ ਮੇਰਾ ਵੀਰ ਕਮੈਂਟ ਜਾਂ ਲਾਈਕ ਜਾਂ ਸ਼ੇਅਰ ਕਰਦਾ ਤਾਂ ਉਹ ਸਾਨੂੰ ਪਤਾ ਲੱਗਦਾ ਤੇ ਬਹੁਤ ਹੀ ਮਤਲਬ ਕਿ ਖੁਸ਼ੀ ਹੁੰਦੀ ਹੈ, ਮੇਰੇ ਵੀਰ ਇੰਨੀ ਸਪੋਰਟ ਕਰਦੇ ਨੇ। ਤੇ ਅਸੀਂ ਜਿਹੜੀ ਦਿਨ ਦੀ ਲਾਸਟ ਵੀਡੀਓ ਹੁੰਦੀ, ਜਿਹੜੀ ਕਿ ਇਹ ਲਾਸਟ ਵੀਡੀਓ ਹੈ, ਇਹਦੇ ਵਿੱਚ ਸਾਰੇ ਵੀਰਾਂ ਦੇ ਕਮੈਂਟ ਵੀ ਪੜ੍ਹਦੇ ਹੁੰਦੇ ਹਾਂ। ਜਿੰਨੇ ਵੀ ਕਮੈਂਟ ਸਾਡੇ ਕੋਲੇ ਪਹੁੰਚਦੇ ਨੇ, ਉਹਨਾਂ ਦੀ ਸਾਰਿਆਂ ਦੀ ਰਿਪਲਾਈ ਦਿੱਤੀ ਜਾਂਦੀ ਹੈ ਜੀ। ਇਸ ਕਰਕੇ ਤੁਹਾਨੂੰ ਕਹਿੰਦੇ ਨੇ, ਜੇਕਰ ਕੋਈ ਵੀ ਸਵਾਲ ਹੈ ਸਾਨੂੰ ਦੱਸੋ, ਤੇ ਜੇਕਰ ਤੁਹਾਨੂੰ ਕੋਈ ਕਮੀ ਲੱਗਦੀ ਹੈ ਸਾਡੇ ਚੈਨਲ ਵਿੱਚ ਉਹਦੀ ਵੀ ਦੱਸੋ, ਤੇ ਅਸੀਂ ਤੁਹਾਡੇ ਲਈ ਅਗਲੀਆਂ ਵੀਡੀਓ ਸੁਧਾਰ ਕੇ ਲੈ ਕੇ ਆਵਾਂਗੇ ਜੀ। ਆਲਟੋ LXI power window ਵਾਲੀ ਗੱਡੀ ਹੈ ਜੀ। ਆਲਟੋ LXI power window, 2008 model ਹੈ ਜੀ। 1,55,000 ਰੁਪਏ ਦੀ ਡਿਮਾਂਡ ਹੈ ਵੀਰ ਦੀ। ਸੁਨਾਮ ਏਰੀਆ ਵੀਰ, 60% ਟਾਇਰ ਪਏ ਹੈ ਵੀਰ ਜੀ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ 81968 ਤੇ 65198, 81968 65198 ਵੀਰ ਦਾ ਨੰਬਰ ਹੈ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਆਲਟੋ ਜਿਹੜੀ ਗੱਡੀ ਖਰੀਦ ਸਕਦੇ ਹੋ। ਆਲਟੋ LXI power window ਗੱਡੀ ਹੈ ਜੀ, 2008 ਮਾਡਲ ਹੈ, 1,55,000 ਦੀ ਡਿਮਾਂਡ ਹੈ ਵੀਰ, ਤੇ ਇਹ ਲਾਸਟ ਰੇਟ ਹੈ ਨਹੀਂ ਵੀਰ, ਤੇ ਰੇਟ ਉੱਪਰ ਨੀਚੇ ਹੋ ਸਕਦਾ ਮੌਕੇ ਤੇ। ਸੁਨਾਮ ਏਰੀਆ ਹੈ, 60% ਵੀਰ ਇਹਦੇ ਟਾਇਰਾਂ ਦੀ ਕੰਡੀਸ਼ਨ ਹੈ, ਤੇ ਬਹੁਤ ਵਧੀਆ ਵੀਰ ਜੀ ਗੱਡੀ ਤੁਸੀਂ ਖਰੀਦ ਸਕਦੇ ਹੋ। ਤੇ ਇਹ ਤੁਹਾਨੂੰ ਸਾਰੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗੀਆਂ ਜੀ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਕਿਸ ਤਰ੍ਹਾਂ ਦੀ ਐਡ ਤੁਸੀਂ ਦੇਖਣਾ ਚਾਹੁੰਦੇ ਹੋ ਉਹਦੇ ਬਾਰੇ ਵੀ ਕਮੈਂਟ ਕਰਿਓ। ਤੇ ਸਾਡੇ ਚੈਨਲ ਲਈ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਮੇਰੇ ਵੀਰਾਂ ਦਾ ਬਹੁਤ ਪਿਆਰ ਆ ਰਿਹਾ ਜੀ, ਤੇ ਬਹੁਤ ਵਧੀਆ ਲੱਗਦਾ ਜਦੋਂ ਮੇਰਾ ਕੋਈ ਵੀਰ ਕਮੈਂਟ ਕਰਦਾ ਜਾਂ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰਦਾ, ਲਾਈਕ ਕਰਦਾ। ਤੇ ਸਾਰੀਆਂ ਵੀਡੀਓ ਨੂੰ ਵੀਰ ਜੀ ਤੁਸੀਂ ਲਾਈਕ ਸ਼ੇਅਰ ਕਰਿਆ ਕਰੋ। ਤੇ ਸਾਰੇ ਵੀਰਾਂ ਨੂੰ ਇੰਨੀ ਬੇਨਤੀ ਹੈ ਕਿ ਥੱਲੇ ਲਾਲ ਜਿਹੇ ਰੰਗ ਦਾ ਇੱਕ ਬਟਨ ਹੋਊ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਇੱਕ ਘੰਟੀ ਦਾ ਬਟਨ ਆਊਗਾ ਜੀ, ਉਹਨੂੰ ਦੱਬ ਲਿਓ। ਉਸ ਤੋਂ ਬਾਅਦ ਅਸੀਂ ਜਿਹੜੀਆਂ ਵੀ ਵੀਡੀਓ ਪਾਵਾਂਗੇ ਜੀ, ਤੇ ਪਾਉਣ ਸਾਰ ਹੀ ਤੁਹਾਡੇ ਕੋਲ ਉਹਨਾਂ ਦਾ ਇੱਕ ਨੋਟੀਫਿਕੇਸ਼ਨ ਜਾਇਆ ਕਰੂਗਾ, ਮੈਸੇਜ ਜਾਇਆ ਕਰੂ ਯਾਨੀ ਕਿ, ਤੇ ਤੁਸੀਂ ਕੋਈ ਵੀ ਵੀਡੀਓ ਮਿਸ ਨਹੀਂ ਕਰੋਗੇ, ਸਾਰੀਆਂ ਵੀਡੀਓ ਤੁਹਾਡੇ ਕੋਲ ਪ੍ਰੋਪਰ ਟਾਈਮ ਤੇ ਪਹੁੰਚਣਗੀਆਂ ਜੀ। ਤੇ ਹੁਣ ਕਰਦੇ ਹਾਂ ਵੀਰ ਆਪਾਂ ਕਮੈਂਟਾਂ ਦੀ ਗੱਲ ਕਿ ਕਿਹੜੇ ਕਿਹੜੇ ਵੀਰਾਂ ਦੇ ਕੀ ਕੀ ਕਮੈਂਟ ਆਏ ਆ, ਤੇ ਉਹਨਾਂ ਦਾ ਦਿੰਦੇ ਹਾਂ ਜਵਾਬ ਜੀ। ਸਭ ਤੋਂ ਪਹਿਲਾਂ ਜਿਹੜਾ ਕਮੈਂਟ ਆਇਆ ਜੀ, ਐਨੀਥਿੰਕ ਦੇ ਨਾਂ ਤੇ ਵੀਰ ਨੇ ਕਮੈਂਟ ਕੀਤਾ ਜੀ, ਕਲਟੀਵੇਟਰ 11 ਦੀ ਵੀਡੀਓ ਪਾਓ ਜੀ। ਜ਼ਰੂਰ ਵੀਰ, ਕਲਟੀਵੇਟਰਾਂ ਦੀਆਂ ਵੀਡੀਓ ਆਪਣੇ ਕੋਲੇ ਆ ਵੀ ਰਹੀਆਂ ਨੇ, 11 ਵੀ ਨੇ, 13 ਵੀ ਨੇ, ਤੇ ਉਹਨਾਂ ਦੀ ਵੀਡੀਓ ਤੁਹਾਡੇ ਲਈ ਅਸੀਂ ਕੱਲ੍ਹ ਸੁਬਾਹ ਅਪਲੋਡ ਕਰ ਦਿਆਂਗੇ, ਤੇ ਤੁਸੀਂ ਦੇਖ ਲਿਓ ਵੀਰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਤੇ ਇੱਕ ਕਮੈਂਟ ਹੋਰ ਹੈ ਵੀਰ ਦਾ, ਤੇ ਇਹਨਾਂ ਨੇ ਲਿਖਿਆ ਜੀ, ਵੀਰ ਜੀ ਰੋਟਾਵੀਟਰ ਦੀ ਵੀ ਵੀਡੀਓ ਪਾਓ। ਰੋਟਾਵੀਟਰ ਦੀ ਇੱਕ ਤਾਂ ਵੀਡੀਓ ਅਸੀਂ ਵੀਰ ਜੀ ਕੁਝ ਦਿਨ ਪਹਿਲਾਂ ਪਾ ਕੇ ਹਟੇ ਸੀਗੇ, ਜਿਹੜਾ ਕਿ 2014 ਮਾਡਲ ਸਵਰਾਜ ਸੀਗਾ, ਤੇ ਤੁਸੀਂ ਉਹਨਾਂ ਕੋਲੇ ਰੋਟਾਵੀਟਰ ਹੈ ਵੀਰ ਜੀ। ਜੇਕਰ ਤੁਹਾਨੂੰ ਨਵਾਂ ਰੋਟਾਵੀਟਰ ਚਾਹੀਦਾ ਤਾਂ ਉਹਨਾਂ ਤੋਂ ਖਰੀਦ ਸਕਦੇ ਹੋ, ਬਿਲਕੁਲ ਨਵਾਂ ਰੋਟਾਵੀਟਰ ਉਹ 90,000 ਰੁਪਏ ਉਹਨਾਂ ਦੀ ਡਿਮਾਂਡ ਹੈ ਜੀ। ਤੇ ਇੱਕ ਰੋਟਾਵੀਟਰ ਅਸੀਂ ਕੱਲ੍ਹ ਵਾਲੀ ਵੀਡੀਓ 'ਚ ਪਾ ਕੇ ਹਟੇ, ਤੁਸੀਂ ਉਹ ਦੇਖ ਸਕਦੇ ਹੋ ਜੀ। ਮਿਸਟਰ ਖਾਨ ਨੇ ਲਿਖਿਆ ਨਾਈਸ ਵੀਰ, ਬਹੁਤ ਧੰਨਵਾਦ ਤੇਰਾ ਕਮੈਂਟ ਕਰਨ ਲਈ। ਨਿਰਮਲ ਸਿੰਘ ਨੇ ਲਿਖਿਆ ਨਾਈਸ ਵੀਡੀਓ ਵੀਰ ਜੀ। ਵੀਰ ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਕਮੈਂਟ ਕੀਤਾ, ਬਹੁਤ ਵਧੀਆ ਲੱਗਦਾ ਜਦੋਂ ਮੇਰੇ ਭਰਾ ਕਮੈਂਟ ਕਰਦੇ ਨੇ ਚੈਨਲ ਤੇ। ਟੈਕਨੀਕਲ ਦੰਦੀਵਾਲ ਨੇ ਲਿਖਿਆ ਟਰਾਲੀ ਲਿਫਟ ਵਾਲੀ ਆ ਬਾਈ। ਬਾਈ ਟਰਾਲੀਆਂ ਬਹੁਤ ਸਾਰੀਆਂ, ਜੇਕਰ ਪੁਰਾਣੀਆਂ ਟਰਾਲੀਆਂ ਦੇਖਣਾ ਚਾਹੁੰਦੇ ਹੋ ਤਾਂ ਆਪਣੀਆਂ ਪਿਛਲੀਆਂ ਵੀਡੀਓ ਤੁਸੀਂ ਜ਼ਰੂਰ ਦੇਖੋ, ਤੇ ਕਾਫੀ ਪਾ ਰੱਖੀਆਂ ਸੀ ਟਰਾਲੀਆਂ। ਤੇ ਜੇਕਰ ਤੁਸੀਂ ਕੋਈ ਨਵੀਂ ਟਰਾਲੀ ਦੇਖਣਾ ਲੈਣੀ ਹੈ ਵੀਰ, ਤਾਂ ਉਹਦੇ ਲਈ ਇੱਕ ਅਸੀਂ ਸਪੈਸ਼ਲ ਵੀਰ ਨਾਲ ਕੰਟੈਕਟ ਕੀਤਾ ਹੋਇਆ, ਉਹਦੀਆਂ ਐਡਾਂ ਵੀ ਆਪਾਂ ਵਿੱਚ ਵਿੱਚ ਲਾਉਂਦੇ ਹੁੰਦੇ ਆ। ਉਹਨਾਂ ਤੋਂ ਤੁਸੀਂ ਕਿਸੇ ਵੀ ਪ੍ਰਕਾਰ ਦੀ ਟਰਾਲੀ ਬਣਵਾ ਸਕਦੇ ਹੋ, ਬਹੁਤ ਵਧੀਆ ਕੰਮ ਕਰ ਰਹੇ ਨੇ ਉਹ ਵੀ। ਪੁਰਾਣੀਆਂ ਟਰਾਲੀਆਂ ਜੇ ਲੈਣੀਆਂ ਵੀਰ, ਬਹੁਤ ਸਾਰੀਆਂ ਵੀਡੀਓ ਅਸੀਂ ਪਾਈਆਂ ਹੋਈਆਂ ਨੇ। ਤੇ ਨਿਰਮਲ ਸਿੰਘ ਦਾ ਕਮੈਂਟ ਹੋ ਰਿਹਾ ਜੀ, ਨਾਈਸ ਵੀਡੀਓ ਵੀਰ ਜੀ, ਬਹੁਤ ਧੰਨਵਾਦ ਵੀਰ ਤੇਰਾ ਕਮੈਂਟ ਕਰਨ ਦੇ ਲਈ। ਤੇ ਅਗਲਾ ਕਮੈਂਟ ਆਇਆ ਜੀ ਗੈਰੀ ਢਿੱਲੋਂ ਦਾ। ਗੈਰੀ ਢਿੱਲੋਂ ਨੇ ਲਿਖਿਆ ਬਹੁਤ ਸੋਹਣਾ ਕੰਮ ਤੁਹਾਡਾ ਵੀਰੇ। ਵੀਰੇ ਸਾਡਾ ਕੰਮ ਤੁਹਾਡੇ ਕਰਕੇ ਹੀ ਆ ਤੇ ਤੁਹਾਡੇ ਮੇਰੇ ਭਰਾਵਾਂ ਦਾ ਕਰਕੇ ਹੀ ਆਪਣਾ ਕੰਮ ਚੱਲਦਾ। ਤੇ ਜਿਹੜੇ ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਇੰਨਾ ਮਾਣ ਬਖਸ਼ਦੇ ਹੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ। ਤੇ ਖਰੋੜ ਜੱਟ ਨੇ ਲਿਖਿਆ 60 ਫਾਰਮ ਦਾ 1,20,000 ਦਿਨਾ ਆ। ਵੀਰ ਜੇਕਰ ਤੁਸੀਂ ਇਹ ਟਰੈਕਟਰ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਵੀਰ ਨੂੰ ਕੰਟੈਕਟ ਕਰੋ ਤੇ ਉਹਨਾਂ ਨੂੰ ਪ੍ਰਾਈਸ ਦੱਸੋ। ਜੇਕਰ ਤੁਸੀਂ ਕੋਈ ਵੀ ਟਰੈਕਟਰ ਦੀ ਡੀਲ ਕਰਨੀ ਹੈ ਤਾਂ ਉਹ ਕਮੈਂਟ ਦੇ ਵਿੱਚ ਨਹੀਂ ਲਿਖਣਾ ਵੀਰ, ਉਹ ਤੁਸੀਂ ਕਿਸਾਨ ਵੀਰ ਦਾ ਅਸੀਂ ਨੰਬਰ ਦਿੰਦੇ ਹੁੰਦੇ ਹਾਂ, ਉਹ 'ਤੇ ਗੱਲ ਕਰਨੀ ਆ। ਨੀਰਜ ਨੇ ਲਿਖਿਆ ਬਾਈ ਜੀ ਕੋਈ 25 kV ਦਾ ਜਨਰੇਟਰ ਚਾਹੀਦਾ ਵੀਰ। ਜਨਰੇਟਰ ਵੀ ਕਾਫੀ ਆਪਣੇ ਕੋਲੇ ਆਏ ਹੋਏ ਨੇ ਤੁਹਾਡੇ ਲਈ, ਅਸੀਂ ਕੋਸ਼ਿਸ਼ ਕਰਾਂਗੇ ਕਿ ਨੈਕਸਟ ਵੀਡੀਓ ਦੇ ਵਿੱਚ ਜਨਰੇਟਰ ਤੁਹਾਡੇ ਲਈ ਅਸੀਂ ਲੈ ਕੇ ਆਈਏ। ਰਾਜ ਢਿੱਲੋਂ ਨੇ ਲਿਖਿਆ ਵੈਰੀ ਗੁੱਡ ਜੌਬ ਵੀਰੇ, ਬਹੁਤ ਧੰਨਵਾਦ ਵੀਰ। ਤੇ ਤਰਲੋਚਨ ਸਿੰਘ ਨੇ ਲਿਖਿਆ ਵੀਰ ਆਪਣੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਨੇ ਤਰਲੋਚਨ ਸਿੰਘ, ਆਪਣੀ ਹਰ ਇੱਕ ਵੀਡੀਓ ਦੇ ਉੱਤੇ ਕਮੈਂਟ ਕਰਦੇ ਨੇ, ਗੁੱਡ ਜੌਬ ਬਾਈ ਜੀ। ਵੀਰ ਤੁਹਾਡੇ ਕਰਕੇ ਆ, ਤੁਹਾਡੇ ਮੇਰੇ ਭਰਾ ਜਿਹੜੇ ਜੁੜੇ ਹੋਏ ਮੇਰੇ ਨਾਲ ਤੇ ਇਹਨਾਂ ਦਾ ਕਰਕੇ ਹੀ ਆ। ਸਚਨ ਨੇ ਲਿਖਿਆ ਨਾਈਸ ਬਾਈ, ਬਹੁਤ ਧੰਨਵਾਦ ਵੀਰ ਤੇਰਾ। ਤਰਲੋਚਨ ਸਿੰਘ ਦਾ ਇੱਕ ਕਮੈਂਟ ਹੋਰ ਆਇਆ ਜੀ ਕਿਸੇ ਹੋਰ ਵੀਡੀਓ ਦੇ ਉੱਤੇ, ਇਹਨਾਂ ਨੇ ਲਿਖਿਆ ਨਾਈਸ ਜੀ, ਬਹੁਤ ਧੰਨਵਾਦ ਵੀਰ ਤੇਰਾ। ਅਗਲਾ ਕਮੈਂਟ ਕੀਤਾ ਜੀ ਰਾਜਵਿੰਦਰ ਸਿੰਘ ਨੇ ਲਿਖਿਆ ਨਾਈਸ, ਬਹੁਤ ਧੰਨਵਾਦ ਵੀਰ ਤੇਰਾ। ਸਚਨ ਦਾ ਕਮੈਂਟ ਹੋਰ ਆਇਆ ਜੀ, ਨਾਈਸ ਬਾਈ ਲਿਖਿਆ ਜੀ, ਬਹੁਤ ਧੰਨਵਾਦ ਤੇਰਾ ਵੀਰ। ਕੁਲਦੀਪ ਸਿੰਘ ਨੇ ਲਿਖਿਆ ਜੀ ਗੁੱਡ ਜੌਬ ਬਾਈ, ਬਹੁਤ ਧੰਨਵਾਦ ਤੇਰਾ ਵੀਰ, ਤੁਹਾਡੇ ਕਰਕੇ ਆ। ਬਘੇਲ ਸਿੰਘ ਆਪਣੇ ਕਾਫੀ ਟਾਈਮ ਤੋਂ ਆਪਣੇ ਨਾਲ ਜੁੜੇ ਹੋਏ ਨੇ ਤੇ ਇਹਨਾਂ ਨੇ ਲਿਖਿਆ ਨਾਈਸ, ਬਹੁਤ ਧੰਨਵਾਦ ਬ੍ਰਦਰ ਤੇਰਾ ਐਨੀ ਸਪੋਰਟ ਕਰਨ ਦੇ ਲਈ। ਸੰਜੇ ਨੇ ਲਿਖਿਆ ਜੀ, ਸੰਜੇ ਜਸ਼ਨ ਨੇ ਲਿਖਿਆ ਜੀ ਗੁੱਡ ਜੌਬ ਬ్రో, ਬਹੁਤ ਧੰਨਵਾਦ ਤੇਰਾ ਵੀਰ। ਗੁਰਵਿੰਦਰ ਸਿੰਘ ਨੇ ਲਿਖਿਆ ਨਾਈਸ ਬ੍ਰਦਰ, ਤੇਰਾ ਵੀ ਬਹੁਤ ਧੰਨਵਾਦ, ਤੁਸੀਂ ਕਮੈਂਟ ਕੀਤਾ, ਇੰਨਾ ਟਾਈਮ ਕੱਢ ਕੇ ਵੀਡੀਓ ਦੇਖਦੇ ਹੋ ਤੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ ਵੀਰ, ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਨਵਦੀਪ ਲਵੀ ਦਾ ਕਮੈਂਟ ਆਇਆ ਜੀ ਕੋਕਾ। ਬਘੇਲ ਸਿੰਘ ਨੇ ਲਿਖਿਆ ਜੀ ਨਾਈਸ। ਨੀਰਜ ਨੇ ਫਿਰ ਪੁੱਛਿਆ ਜਨਰੇਟਰ ਬਾਰੇ, ਵੀਰ ਅਸੀਂ ਜਲਦੀ ਤੁਹਾਡੇ ਲਈ ਜਨਰੇਟਰ ਲੈ ਕੇ ਆਵਾਂਗੇ, ਇਹਨਾਂ ਨੇ ਕਿਹਾ ਜ਼ਰੂਰ ਰਿਪਲਾਈ ਦਿਓ। ਆ ਵੀਰ ਜ਼ਰੂਰ ਆਪਾਂ ਤੁਹਾਡੇ ਲਈ ਆ ਰਹੇ ਜਨਰੇਟਰ ਆਪਾਂ ਲੈ ਕੇ ਆਵਾਂਗੇ। ਤੇ ਰਣਜੀਤ ਨੇ ਲਿਖਿਆ ਵੈਰੀ ਗੁੱਡ। ਅਮਰਜੀਤ ਗਿੱਲ ਨੇ ਲਿਖਿਆ ਅੱਤ। ਰਾਜ ਢਿੱਲੋਂ ਨੇ ਲਿਖਿਆ ਬਹੁਤ ਵਧੀਆ ਵੀਰੇ। ਜੁਗਰਾਜ ਰਾਜ ਨੇ ਲਿਖਿਆ ਰੀਪਰ ਕੋਈ 70 ਤੋਂ 90 ਤੱਕ, 70,000 ਤੋਂ 90,000 ਤੱਕ ਵੀਰ ਅੱਜ ਦੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਤੇ ਉਹਨਾਂ ਨਾਲ ਕੰਟੈਕਟ ਕਰਕੇ ਡੀਲ ਕਰ ਸਕਦੇ ਹੋ। 90,000 ਦਾ ਰੀਪਰ ਆਪਾਂ ਅੱਜ ਹੀ ਪਾਇਆ ਤੇ ਪੂਰੇ ਜਮਾ ਫਰੈਸ਼ ਕੰਡੀਸ਼ਨ ਦੇ ਵੀ ਰੀਪਰ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ ਜੀ। ਪੂਰੇ ਵਧੀਆ ਵਧੀਆ ਰੀਪਰ, ਜਮਾ ਅਣਲੱਗ ਰੀਪਰ ਆਪਣੇ ਕੋਲ ਪਹੁੰਚੇ ਹੋਏ ਨੇ ਜੀ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਉਹਨਾਂ ਦੀਆਂ ਵੀਡੀਓ ਵੀ ਤੁਸੀਂ ਜਲਦੀ ਤੁਹਾਡੇ ਲਈ ਲੈ ਕੇ ਆਵਾਂਗੇ ਵੀਰ ਜੀ। ਜੁੜੇ ਰਹੋ ਚੈਨਲ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਡੀ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਸਿਰ ਮਿਲਦੇ ਰਹਿਣ। ਚੈਨਲ ਨੂੰ ਸ਼ੇਅਰ, ਲਾਈਕ, ਕਮੈਂਟ ਨਾ ਕਰਨਾ ਭੁੱਲਿਓ ਜੀ। ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।